ਦੋਸਤੋ, ਬੜੇ ਬੰਦੇ ਕਹਿਣਗੇ ਪੈਸਾ ਤਾਂ ਹੱਥਾਂ ਦੀ ਮੈਲ ਹੁੰਦਾ, ਪਰ ਉਹ ਗਰੀਬ ਬੰਦੇ ਨੂੰ ਪਤਾ ਹੁੰਦਾ ਕਿਹੜੇ ਹਿਸਾਬ ਨਾਲ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਚਲਾ ਰਿਹਾ ਹੁੰਦਾ। ਜਦੋਂ ਸਾਰੀ ਮਿਹਨਤ 'ਤੇ ਪਾਣੀ ਫਿਰ ਜਾਂਦਾ ਨਾ, ਤਾਂ ਉਦੋਂ ਬਹੁਤ ਦੁੱਖ ਲੱਗਦਾ ਗਰੀਬ ਬੰਦੇ ਨੂੰ। ਇਸ ਵੀਡੀਓ ਬਾਰੇ ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਵੀਰ ਨੇ ਦੇਖੋ ਯਾਰ, ਕਿੰਨੀ ਵਧੀਆ ਚੀਜ਼ ਬਣਾਈ ਹੈ। ਨਾਲੇ ਤਾਂ ਪੌੜੀ ਦਾ ਕੰਮ ਦਿੰਦੀ ਹੈ ਤੇ ਨਾਲੇ ਕੁਰਸੀ ਬਣਾਤੀ ਯਾਰ ਬਾਈ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਦੋਸਤੋ, ਊਂ ਤਾਂ ਦੁਨੀਆ ਬਥੇਰੀ ਤੁਰੀ ਫਿਰਦੀ ਹੈ, ਪਰ ਜਿਨ੍ਹਾਂ ਕੋਲੇ ਕਲਾ ਹੁੰਦੀ ਹੈ ਨਾ, ਉਹ ਪਰ ਬੋਲ ਕੇ ਨਹੀਂ ਦੱਸਦੇ ਹੁੰਦੇ, ਉਹਨਾਂ ਦੀ ਕਲਮ ਹੀ ਜਵਾਬ ਦਿੰਦੀ ਹੈ। ਕਲਾ ਦਿਖਾਉਣ ਦੇ ਲਈ ਵੀ ਬਹੁਤ ਠੋਕਰਾਂ ਖਾਣੀਆਂ ਪੈਂਦੀਆਂ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਮਿਸਤਰੀ ਵੀਰ ਨਾ ਘਰੋਂ ਗੁੱਸੇ ਹੋ ਕੇ ਆਇਆ ਸੀਗਾ ਤੇ ਪਤੰਦਰ ਨੇ ਦੇਖੋ ਗੁੱਸਾ ਪੌੜੀਆਂ ਦੇ ਵਿੱਚ ਹੀ ਕੱਢਤਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਦੋਂ ਪਿਓ ਨੇ ਗਰੀਬੀ ਦੇਖੀ ਹੋਵੇ ਨਾ, ਤਾਂ ਧੀਆਂ ਵੀ ਆਪਣੇ ਪਿਓ ਦੀ ਗਰੀਬੀ ਚੱਕ ਦਿੰਦੀਆਂ ਨੇ, ਤਾਂ ਮਿਹਨਤ ਕਰਕੇ ਨੌਕਰੀ ਹਾਸਲ ਕਰਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।